ਫਤਿਹ ਕਰਦੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਹਾਨੂੰ ਲੋਕਾਂ ਨੂੰ ਤੁਹਾਡਾ ਪਛੋਕੜ ਦੱਸਣਾ ਚਾਹੁੰਦਾ ਇਹ ਤਕਰੀ ਹੈ ਵੀਰਾਂ ਦੀ ਜਿੱਥੇ ਮਹਾਰਾਜਾ ਰਣਜੀਤ ਸਿੰਘ ਪੈਦਾ ਹੋਏ ਇਹ ਤਕਰੀ ਹੈ ਅਕਾਲੀ ਫੁੱਲਾ ਸਿੰਘ ਦੇ ਜਿੰਨੇ ਫਕੀਰਤਸਾਨ ਫਤਿਹ ਕੀਤਾ ਬਹੁਤ ਮਜ਼ਬੂਤ ਹੈ ਇਹ ਤਰਤੀ ਹੈ ਜਿੱਥੇ ਬੰਦ ਸਾਹਿਬ ਦਾ ਜਿੰਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ ਉਸ ਤੋਂ ਬਾਅਦ ਤੁਹਾਡੇ ਪੁਰਖਾਂ ਨੇ ਪਹਿਲੀ ਲੜਾਈ ਕੁੱਪ ਦੇ ਵਿੱਚ ਕੀਤੀ ਦੂਜੀ ਲੜਾਈ ਅਗਲੇ ਪਿੰਡ ਕੀਤੀ ਤੇ ਫੇਰ ਅਖੀਰਲੀ ਪਿੰਡ ਗੈਰ ਦੇਸ਼ ਦਾ ਅਫਗਾਨੀਆਂ ਦਾ ਤੇ ਮੱਛਾ ਅਫਗਾਨੀ ਦਾ ਬਿਸਤਰਾ ਬੰਦ ਕਰਤਾ ਤੋਂ ਤੁਸੀਂ ਕੋਈ ਐਸੇ ਵੈਸੇ ਨਹੀਂ ਹੋ ਕਿ ਤੁਹਾਨੂੰ ਕੋਈ ਇਤਿਹਾਸਕ ਤੌਰ ਤੇ ਗਏ ਕਿ ਇਹ ਲੋਕ ਇਹਨਾਂ ਨੇ ਸਿੱਖਾਂ ਦੀ ਲੜਾਈ ਸਿੱਖਾਂ ਦੀ ਆਜ਼ਾਦੀ ਦੇ ਵਿੱਚ ਸਿੱਸਾ ਨਹੀਂ ਲਿਆ ਸੋ ਮੈਂ ਜੋ ਸਰਕਾਰ ਨੇ ਪਾਨੇ ਸਿੱਧੂ ਨਾਲ ਕੀਤਾ ਬੜੀ ਜ਼ਲਾਲਤ ਜੋ ਕਰਕੇ ਇਹ ਉਹ ਸੱਚਾ ਸੁੱਚਾ ਲੀਡਰ ਜਿਹੜਾ ਸਰਕਾਰ ਦੇ ਖੋਲ ਖੋਲ ਰਿਹਾ ਸੀ ਉਸ ਦੇ ਉੱਤੇ ਝੂਠੇ ਬਗਦ ਵਿੱਚ ਪਾ ਕੇ ਕੀ ਪੜਨਾ ਜਿੰਨਾਂ ਨੂੰ ਖਿੱਚੂਗਾ ਗਿੱਡੀ ਪਾੜੀ ਗੱਲ ਛੋਟੀਆਂ ਛੋਟੀਆਂ ਗੱਲਾਂ ਕਰਕੇ ਪੋਸਟ ਤੇ ਕੇਸ ਕਰਕੇ ਆਪੇ ਖੜਾੜਾ ਰੱਖੀ ਕੁੰਡੇ ਨੂੰ ਇਹ ਦੇਖਣਾ ਨਹੀਂਦਾ ਕਿ ਤੁਸੀਂ ਕਿੱਥੇ ਪਿਰਦੇ ਹੋ ਕਿਵੇਂ ਤੁਸੀਂ ਜਿਹੜੇ ਨੌਜਵਾਨ ਉੱਠਦੇ ਐ ਉਹਨਾਂ ਦੇ ਨਾਲ ਵਿਹਾਰ ਕਰਦੇ ਹੋ ਪਹਿਲਾ ਅਮਰਤਪਾਲ ਸਿੰਘ ਨਸ਼ੇ ਛਡਾਉਂਦਾ ਸੀ ਉਸ ਨੂੰ ਕੇ ਉਤ ਲਿਆ ਫਿਰ ਹੁਣ ਹੁਣ ਸਿੰਘੂ ਨੂੰ ਫੜ ਲਿਆ ਇਹ ਚੀਜ਼ ਜਾਣ ਨਹੀਂ ਦਿੱਲੀ ਦੀ ਸਰਕਾਰ ਨੂੰ ਮੈਂ ਕਹਿੰਦਾ ਕਿ ਜੇ ਸਿੰਘੂ ਨੂੰ ਤੱਕ ਨਾ ਛੱਡਿਆ ਤਾਂ ਸਾਰੀ ਦੁਨੀਆ ਦੇ ਵਿੱਚ ਅਮਰੀਕਾ ਦੇ ਵਿੱਚ ਕੈਨੇਡਾ ਦੇ ਵਿੱਚ ਬਰਤਾਨੀਆ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਸਿੱਖਾਂ ਦੇ ਪ੍ਰਦਰਸ਼ਨ ਹੋਣਗੇ ਬੋਲੇ ਸੋ ਨਿਹਾਲ ਵਾਹਿਗੁਰੂ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਕੀ ਹੋਇਆ ਜੇ ਕੋ ਅਭਰਤ ਪਾਸ ਸਿਗਨੂ ਇਹ ਸਰਕਾਰ ਨੇ ਫੜਿਆ ਔਰ ਭਲਿਓ ਦਾ ਮੋਦੀ ਸਾਹਿਬ ਤੁਸੀਂ ਇੱਕ ਨਵੀਂ ਰੈਡ ਸ਼ੁਰੂ ਕੀਤੀ ਹੈ ਸਾਡੇ ਸਿੱਖਾਂ ਨੂੰ ਕੈਨੇਡਾ ਦੇ ਵਿੱਚ ਬ੍ਰਿਟਾਨੀਆ ਦੇ ਵਿੱਚ ਅਮਰੀਕਾ ਦੇ ਵਿੱਚ ਪਾਕਿਸਤਾਨ ਦੇ ਵਿੱਚ ਹਰਿਆਣਾ ਦੇ ਵਿੱਚ ਪੰਜਾਬ ਦੇ ਵਿੱਚ ਸਾਡੇ ਲੀਡਰ ਤੁਸੀਂ ਸ਼ਹੀਦ ਕਰਾਤੇ ਐ ਇਹ ਜੀ ਸਿੱਖਾਂ ਨੇ ਸੈਣੀ ਗਈ ਤੇ ਬਹੁਤ سارے ਲੋਕ ਇੱਥੇ ਆਉਂਦੇ ਆ ਕਿ ਆਪਣਾ ਲੋਹਾ ਚ ਪਾਈਏ ਪਰ ਸਾਨੂੰ ਬੰਦਾ ਉਹ ਚਾਹੀਦਾ ਜਿਹੜਾ ਸਿੱਖਾਂ ਦੀ ਗੱਲ ਪਾਲ ਮੈਂਟ ਦੇ ਵਿੱਚ ਕਰ ਸਕੇ ਜੋੜ ਦੇ ਨਾਲ ਕਰ ਸਕੇ ਔਰ ਹਿੰਦੂ ਕੋ ਉੱਪਰ ਲੋਕ ਦੱਸ ਸਕੇ ਕਿ ਕਿਹੜੇ ਕਿਹੜੇ ਬੰਦੇ ਪੰਪੜਾ ਔਰ ਰਸਤਾ ਬਣਾਓ ਰਸਤਾ ਜਿੰਨੂ ਉਹਨਾਂ ਨੂੰ ਰਿਪ ਦਮਨ ਸਿੱਖ ਮਾਲਕ ਨੂੰ ਉਹ ਪੱਡਿਆ ਰਸਤਾ ਬਣਾਉਣ ਆਇਆ ਅਫਤਾਰ ਸਿੰਘ ਢੰਡੇ ਨੂੰ ਪੱਨ ਪੱਨ ਆਈ ਰੋਡ ਦੀ ਅੰਜਵੜ ਨੂੰ ਰੋਡੇ ਨੂੰ ਹਟਾੜੇ ਦੇ ਵਿੱਚ ਦੀਪ ਸਿੱਤੋ ਨੂੰ ਉਹ ਇੱਧਰ ਮਗਰ ਦੀ ਆ ਪੌੜੀ ਇੱਧਰ ਦੀ ਆ ਪੌੜੀ ਮਾਣਯੋਗ ਸ੍ਰੀ ਜੀ ਕਿਤਾ ਅਸੀਂ ਇਸ ਨੂੰ ਬਰਦਾਸ਼ਤ ਨਹੀਂ ਕਰਦੇ ਕਿ ਅਗਲਾ ਪ੍ਰੋਗਰਾਮ ਜੇ ਸਰਕਾਰ ਨੇ ਮਾਣੇ ਸਿੱਤੂ ਨੂੰ ਨਾ ਛੱਡਿਆ ਗੱਲ ਤੱਕ ਇਹ ਅਗਲਾ ਪ੍ਰੋਗਰਾਮ ਜੀ ਕਿਸਤ ਦੇ ਹਲਕੇ ਧੂਰੀ ਦੇ ਵਿੱਚ ਅਸੀਂ ਬੜਾ ਤਕੜਾ ਕੱਟ ਕਰਨਾ ਹੈ ਜੀ ਦੱਸਣਾ ਹੈ ਕਿ ਸੁਖਵੰਤ ਸਿੰਘ ਜੇ ਤੇਰਾ ਹਲਕਾ ਟੋੜੇ ਉੱਥੇ ਫੋਟਾ ਫੋਟ ਜਾਣੀ ਏ ਜੇ ਤੂੰ ਇਹਨੂੰ ਨਾ ਰਹਾ ਕੀਤਾ ਕੱਲ ਤੱਕ ਮੈਂ ਆਸ ਕਰਦਾ ਉਹ ਮੈਨੂੰ ਸਿਰ 2 ਮਿੰਟ ਰੱਖ ਜੋ 2 ਮਿੰਟ ਉਹ ਮਾਰ ਸਾਹਿਬ ਨਹੀਂ ਮੈਂ ਜਿਹੜਾ ਇੱਥੋਂ ਦਾ ਇੱਕ ਮਹੇਸ਼ ਕੁਮਾਰ ਲੋਟਾ ਕਾਂਗਰਸੀ ਏ ਉਸ ਦੇ ਉੱਤੇ ਵੀ ਇਹਨਾਂ ਨੂੰ ਖਿੱਚਣ ਦਾ ਦੋਸ਼ ਲਾਇਆ ਹੈ ਵੇਖਣ ਦਾ ਮਤਲਬ ਹੈ ਕਿ ਇਸ तरह ਦੇ ਡੋਟਾਂ ਦੇ ਵਿੱਚ ਲੋਕਾਂ ਨੂੰ ਫੜਨਾ ਜ਼ਲੀਲ ਕਰਨਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਸੋ ਜੇਕਰ ਤੱਕ ਨਾ ਛੱਡਿਆ ਫੇਰ ਮੈਂ ਆਪ ਨੂੰ ਬੇਨਤੀ ਕਰਦਾ ਕਿ ਆਪਾਂ ਨੇ ਕੋਈ ਰਿਪੋਰਟ ਦੇ 11 ਵਜੇ ਜੋ ਰਿਪੋਰਟ ਛੇ ਆਪਾਂ ਇਹੋ ਜਿਹਾ ਕੰਮ ਕਰਨਾ ਹੈ